यूथ विंग के हम लोग हमारे बड़े भाई जगदीश साहब के बुलाने पर इफ्तारी की दावत के हम यहाँ पे आए हैं।
إياك نستعين. اهدنا الصراط المستقيم، صراط الذين
ਸੋ ਹਾਂਜੀ ਦੋਸਤੋ, ਸਾਰਿਆਂ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਸੋ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ muslim ਭਾਈਚਾਰੇ ਦੇ ਵਿੱਚ ਜੋ ਰੋਜ਼ੇ ਰੱਖੇ ਜਾਂਦੇ ਹਨ ਤੇ ਨਾਲ ਹੀ ਉਸ ਤੋਂ ਬਾਅਦ ਈਦ ਆਉਂਦੀ ਹੈ, ਤੇ ਰੋਜ਼ੇ ਜਿਹੜੇ ਨੇ 30 ਦਿਨ ਤੱਕ ਚੱਲਦੇ ਨੇ ਤੇ 30 ਦਿਨ ਜਿਹੜੇ ਆ ਫਾਸਟਿੰਗ ਕਰਕੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ muslim ਭਾਈਚਾਰੇ ਵੱਲੋਂ ਰੋਜ਼ਾ ਜਿਹੜਾ ਉਹ ਖੋਲ੍ਹਿਆ ਜਾਂਦਾ। ਤੇ ਇਸੇ ਹੀ ਰੋਜ਼ੇ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਆਪਣੇ ਅਹਿਮਦੀਆ ਜਮਾਤ ਦੇ ਭਾਈਚਾਰੇ ਨੂੰ ਆਪਣੇ ਘਰ ਦੇ ਵਿੱਚ ਇਨਵਾਈਟ ਕੀਤਾ ਤੇ ਉਹਨਾਂ ਦਾ ਰੋਜ਼ਾ ਜਿਹੜਾ ਉਹ ਖੁਲ੍ਹਵਾਇਆ। ਸੋ ਬਹੁਤ ਹੀ ਵਧੀਆ। ਸੋ ਦੋਸਤੋ, ਜ਼ਿਆਦਾਤਰ ਰੋਜ਼ਾ ਜਿਹੜਾ ਆ ਉਹ ਸਭ ਤੋਂ ਪਹਿਲਾਂ ਸਾਰੇ ਦਿਨ ਦੇ ਵਿੱਚ ਰੱਖ ਕੇ ਤੇ ਸ਼ਾਮ ਨੂੰ ਜਿਹੜਾ ਆ ਪਾਣੀ ਦੇ ਨਾਲ, ਸ਼ਰਬਤ ਦੇ ਨਾਲ ਤੇ ਜਾਂ ਖਜੂਰਾਂ ਦੇ ਨਾਲ ਜਿਹੜਾ ਰੋਜ਼ਾ ਉਹ ਖੋਲ੍ਹਿਆ ਜਾਂਦਾ muslim ਭਾਈਚਾਰੇ ਵੱਲੋਂ। ਸੋ ਉਸ ਤੋਂ ਬਾਅਦ muslim ਭਾਈਚਾਰੇ ਦੇ ਜਿਹੜੇ ਲੋਕ ਸਾਡੇ ਘਰ ਮਹਿਮਾਨ ਆਏ ਸੀ, ਉਹ ਉਹਨਾਂ ਨੇ ਨਮਾਜ਼ ਅਦਾ ਕਰਨੀ ਸੀ ਤੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਹੀ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਖੁਦਾ ਦੀ ਇਬਾਦਤ ਜਿਹੜੀ ਹੈ ਉਹ ਕੀਤੀ ਤੇ ਸਾਨੂੰ ਵੀ ਸੁਣ ਕੇ ਬਹੁਤ ਵਧੀਆ ਲੱਗਾ। ਸਾਡੇ ਪਰਿਵਾਰ ਦੇ ਸਾਰੇ ਹੀ ਮੈਂਬਰਾਂ ਨੇ ਨਮਾਜ਼ ਜਿਹੜੀ ਆ ਉਹਨਾਂ ਦੀ ਸੁਣੀ।
إياك نستعين. اهدنا الصراط المستقيم، صراط الذين أنعمت عليهم، غير المغضوب عليهم ولا الضالين. إذا جاء نصر الله والفتح ورأيت الناس يدخلون في دين الله أفواجا فسبح بحمد ربك واستغفره إنه كان توابا. الله أكبر. الله أكبر. الله أكبر. الله أكبر. الحمد لله رب العالمين. الرحمن الرحيم. مالك يوم الدين. إياك نعبد وإياك نستعين. اهدنا
ਸੋ ਦੋਸਤੋ, ਇਹ ਸੀ muslim ਭਾਈਚਾਰੇ ਵੱਲੋਂ ਜੋ ਸ਼ਾਮ ਦੀ ਨਮਾਜ਼ ਜਿਹੜੀ ਹੈ ਉਹ ਪੜ੍ਹ ਕੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਰੋਟੀ ਜਾਂ ਚਾਹ ਪਾਣੀ ਜਿਹੜਾ ਹੈ ਉਹ ਛਕਿਆ ਜਾਂਦਾ ਤੇ ਤਕਰੀਬਨ 10-15 ਮਿੰਟ ਲੱਗੇ ਇਸ ਨਮਾਜ਼ ਅਦਾ ਕਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਦਾਬ। ਸੋ ਅੱਜ ਬਹੁਤ ਵੱਡੇ ਭਾਗ ਹਨ ਸਾਡੇ ਜੋ muslim ਜਮਾਤ ਦੇ ਵਿੱਚ, ਅਹਿਮਦੀਆ ਜਮਾਤ ਦੇ ਵਿੱਚ ਸਾਡੇ ਕਾਦੀਆਂ ਤੋਂ ਸਾਡੇ ਕੁਝ ਮਹਿਮਾਨ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਗ੍ਰਹਿ ਵਿਖੇ ਆਏ ਨੇ। ਜੋ muslim ਧਰਮ ਦੇ ਵਿੱਚ ਰਮਜ਼ਾਨ ਜਿਹੜੀ ਚੱਲਦੀ ਆ, ਰੋਜ਼ੇ ਰੱਖੇ ਜਾਂਦੇ ਆ, ਸੋ ਉਸ ਨੂੰ ਖੁਲ੍ਹਾਉਣ ਵਾਸਤੇ ਅਸੀਂ ਛੋਟਾ ਜਿਹਾ ਯਤਨ ਕੀਤਾ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੱਖ ਧਰਮ, ਹਿੰਦੂ ਧਰਮ, muslim ਧਰਮ, ਸਾਰਿਆਂ ਦਾ ਇੱਕੋ ਹੀ ਨਾਅਰਾ ਗੁਰੂ ਸਾਹਿਬ ਨੇ, ਸਾਰਿਆਂ ਨੇ, ਪੀਰ ਪੈਗੰਬਰਾਂ ਨੇ ਕੀਤਾ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਹੀ ਪਹਿਚਾਨਬੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹੇ। ਇਸ ਕਰਕੇ ਇਹ ਕਿਸੇ ਧਰਮ ਦੇ ਨਾਲ ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ ਜੋ ਭਾਈਚਾਰਕ ਸਾਂਝ ਜਿਹੜੀ ਹੈ, ਉਹ ਇਸ ਦੇ ਨਾਲ ਵੱਧਦੀ ਹੈ। ਸੋ ਮੈਂ ਆਪਣੇ ਪਰਿਵਾਰ ਵੱਲੋਂ, ਮੇਰੇ ਸਾਥੀ ਸੁਰਿੰਦਰ ਸਿੰਘ ਵੱਲੋਂ ਸਾਰਿਆਂ ਨੂੰ ਰਮਜ਼ਾਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਗੁਰੂ ਸਾਹਿਬ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जमात अहमदिया के यूथ विंग के हम लोग हमारे बड़े भाई जगदीश साहब के बुलाने पर इफ्तारी की दावत के हम यहाँ पे आए हैं। अल्लाह के फ़ज़ल से रमज़ान का महीना चल रहा है, ये मुबारक महीना है। हम हमारे इस भाई के लिए भी दुआ करेंगे कि अल्लाह ताला इनको हर लिहाज से बाबरकत करे, इनकी अहल व अयाल में भी, नफूस में भी जो है ना बरकत दे। ये जो भाईचारा को मद्देनज़र रखते हुए आपसी भाईचारे को बढ़ाने के लिए इन्होंने ये जो कदम उठाया है, हमें यहाँ बुलाया है, हम इनके शुक्रगुज़ार हैं। हम भी आपको ये दावत देते हैं, हमारा भी जो है ना अभी हफ्ते के दिन प्रोग्राम है, वो भी आप भी तशरीफ़ लाएँ, आपके साथियों को भी ले आएँ, वहाँ पे भी इसी किस्म का एक इफ्तारी का प्रोग्राम है। हम बहुत शुक्रगुज़ार हैं भाई के। आइंदा भी ये हम अपने ताल्लुकात इसी तरह कायम रखेंगे, भाईचारा को कायम रखेंगे, आपस में प्यार के साथ, मोहब्बत के साथ रहेंगे। आखिर में यही कि खुदा से हम दुआ करेंगे कि <clears throat> जो ये हमारे आपसी भाईचारा है, इसी तरह बना रहे। शुक्रिया।
ਸੋ ਉਸ ਤੋਂ ਬਾਅਦ ਸਾਨੂੰ ਵੀ ਅਹਿਮਦੀਆ ਜਮਾਤ ਵੱਲੋਂ ਜੋ ਸੀਗਾ ਇਨਵਾਈਟ ਕੀਤਾ ਗਿਆ, ਇੱਕ ਇਫਤਾਰ ਪਾਰਟੀ ਜਿਹੜੀ ਸੀ ਰੱਖੀ ਗਈ, ਜੋ ਕਾਦੀਆਂ ਦੇ ਜਿੰਨੇ ਵੀ ਸਾਰੇ ਪਤਵੰਤੇ ਸੱਜਣ ਸੀਗੇ, ਚਾਹੇ ਉਹ ਹਿੰਦੂ ਧਰਮ ਦੇ ਨਾਲ ਰਿਲੇਟਡ ਹੋਣ, ਚਾਹੇ ਈਸਾਈ ਧਰਮ ਦੇ ਨਾਲ, ਚਾਹੇ ਸਿੱਖ ਧਰਮ ਦੇ ਨਾਲ ਤੇ ਚਾਹੇ muslim ਧਰਮ ਦੇ ਨਾਲ। ਤੇ ਇਸ ਪਾਰਟੀ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਉਹਨਾਂ ਵੱਲੋਂ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹਨ, ਉਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਕਿਉਂਕਿ ਸਭ ਤੋਂ ਪਹਿਲਾ ਧਰਮ ਇਨਸਾਨ ਦਾ ਜਿਹੜਾ ਹੈ ਉਹ ਇਨਸਾਨੀਅਤ ਹੈ। ਚਾਹੇ ਅਸੀਂ ਹਿੰਦੂ ਹਾਂ, muslim ਹਾਂ, ਸਿੱਖ ਹਾਂ, ਈਸਾਈ ਹਾਂ, ਪਰ ਸਭ ਤੋਂ ਪਹਿਲਾਂ ਅਸੀਂ ਇਨਸਾਨ ਹੀ ਆਏ ਹਾਂ ਤੇ ਇਨਸਾਨ ਬਣ ਕੇ ਹੀ ਜਾਣ ਦੀ ਕੋਸ਼ਿਸ਼ ਕਰੀਏ।
خلقناكم من ذكر وأنثى وجعلناكم شعوبا.
ਨੂੰ। ਸੋ ਅੱਜ ਜੋ muslim ਜਮਾਤ ਦੇ ਵਿੱਚ, ਅਹਿਮਦੀਆ ਜਮਾਤ ਜੋ ਕਾਦੀਆਂ ਦੇ ਵਿੱਚ ਜਾਂ ਪੂਰੇ ਮੁਲਕ ਦੇ ਵਿੱਚ ਰਮਜ਼ਾਨ ਦਾ ਜਿਹੜਾ ਤਿਉਹਾਰ ਚੱਲ ਰਿਹਾ, ਈਦ ਆਉਣ ਵਾਲੀ ਹੈ, ਤੇ ਉਹਦੇ ਵਿਸ਼ੇ ਦੇ ਵਿੱਚ ਸਭ ਤੋਂ ਪਹਿਲਾਂ ਰੋਜ਼ੇ ਰੱਖੇ ਜਾਂਦੇ ਹਨ ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਸਾਡੇ ਕਾਦੀਆਂ ਦੇ ਵਿੱਚ ਅਹਿਮਦੀਆ ਜਮਾਤ ਵੱਲੋਂ ਇੱਕ ਇਫਤਿਆਰ ਪਾਰਟੀ ਜਿਹੜੀ ਉਹ ਰੱਖੀ ਗਈ ਸੀ, ਜਿਹਦੇ ਵਿੱਚ ਕਾਦੀਆਂ ਦੇ ਹਿੰਦੂ ਜਮਾਤ, ਹਿੰਦੂ ਸਮਾਜ ਵੱਲੋਂ, ਸਿੱਖ ਭਾਈਚਾਰਾ ਤੇ ਜਿੰਨੀਆਂ ਵੀ ਕਮਿਊਨਿਟੀਆਂ ਸਾਡੇ ਕਾਦੀਆਂ ਦੇ ਵਿੱਚ ਰਹਿ ਰਹੀਆਂ ਨੇ, ਸਾਰੇ ਭਾਈਚਾਰਕ ਸਾਂਝ ਦੇ ਵਿੱਚ ਅੱਜ ਇਕੱਠੇ ਹੋ ਕੇ ਅਸੀਂ ਇੱਥੇ ਜੁੜ ਬੈਠੇ ਹਾਂ ਤੇ ਬੜਾ ਵਧੀਆ ਇੱਕ ਮਾਹੌਲ ਸਿਰਜਿਆ ਗਿਆ, ਜਿਹਦੇ ਵਿੱਚ ਸਾਨੂੰ ਧਰਮਾਂ ਤੋਂ ਉੱਪਰ ਉੱਠ ਕੇ ਸਭ ਤੋਂ ਪਹਿਲਾਂ ਇਨਸਾਨ ਬਣਨ ਦੀ ਜਿਹੜੀ ਹੈ ਉਹ ਤਵੱਜੋ ਦਿੱਤੀ ਜਾਂਦੀ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਕੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਵੀ ਇਹੀ ਉਪਦੇਸ਼ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਹੀ ਪਹਿਚਾਨਬੋ। ਜਿੰਨੇ ਵੀ ਪੀਰ ਪੈਗੰਬਰ ਹਿੰਦੂ ਧਰਮ ਦੇ ਜਾਂ ਈਸਾਈ ਪ੍ਰਚਾਰਕ ਹੋਏ ਨੇ ਜਾਂ ਸਿੱਖ ਧਰਮ ਦੇ ਬਾਨੀ ਸਨ ਜਾਂ ਅਹਿਮਦੀਆ ਜਮਾਤ ਦੇ ਜਾਂ muslim ਧਰਮ ਦੇ, ਸਾਰਿਆਂ ਦਾ ਇੱਕੋ ਹੀ ਉਪਦੇਸ਼ ਸੀ ਕਿ ਸਭ ਤੋਂ ਪਹਿਲਾਂ ਅਸੀਂ ਇਨਸਾਨ ਬਣੀਏ। ਸੋ ਸਾਡੇ ਵੱਲੋਂ ਮੇਰੇ ਨਾਲ ਆਏ ਹੋਏ ਮੇਰੇ ਵੀਰ ਰਾਜੂ ਵੀਰ ਜੀ ਜਾਂ ਹੋਰ ਵੀ ਸਾਡੇ ਵਲੰਟੀਅਰਸ ਆਏ ਨੇ, ਸਾਰਿਆਂ ਵੱਲੋਂ ਅਹਿਮਦੀਆ ਭਾਈਚਾਰੇ ਨੂੰ, ਸਮੂਹ ਮੁਲਕ ਦੇ ਵਿੱਚ muslim ਭਾਈਚਾਰੇ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ। ਸਤਿ ਸ਼੍ਰੀ ਅਕਾਲ।